ਦੇਖੋ, ਸ਼ੋਸ਼ਣ ਤਾਂ ਜਿੱਥੇ ਮੈਂ ਹੁਣ ਇਹਦੇ ਬਾਰੇ ਬਹੁਤ ਡਿਟੇਲਸ ਨੇ ਮੇਰੇ ਕੋਲੇ, ਬਹੁਤ ਗੱਲਾਂ ਨੇ ਜਿਹੜੀਆਂ ਐਗਜ਼ਾਮਪਲਸ ਵੀ ਨੇ।
ਸ- ਸੁਣਾਓ ਨਾ ਜੇ ਸੁਣਾ ਸਕਦੇ, ਦੱਸ ਸਕਦੇ ਤੇ।
ਦੇਖੋ, ਸਭ ਤੋਂ ਪਹਿਲਾਂ ਤਾਂ Phd ਪੱਧਰ ਤੇ ਸਾਡੀਆਂ ਯੂਨੀਵਰਸਿਟੀਜ਼ ਦੇ ਵਿੱਚ ਬੈਠੇ ਆ, ਜਦੋਂ Phd ਕਰਾਉਂਦੇ ਆ ਟੀਚਰਸ, ਤੇ ਜਿਹੜੀਆਂ ਮਤਲਬ ਮੈਂ ਸੁਣਿਆ ਵੀ ਆ, ਵੇਖਿਆ ਵੀ ਆ ਵੀ ਜਿਹੜੀ ਸੋਹਣੀ ਕੁੜੀ ਆ ਉਸੇ ਨੂੰ Phd ਕਰਾਉਣੀ ਆ।
ਹੂੰ ਹੂੰ
ਫਿਰ ਉਹ ਕੁੜੀ ਦੀ ਮੇਰੇ ਕੋਲ ਇੱਕ ਐਗਜ਼ਾਮਪਲ ਵੀ ਆ, ਕਿਸੇ ਕਾਲਜ ਦੇ ਵਿੱਚ ਸੀ ਉਹ, ਤੇ ਜਦੋਂ ਉਹਨੂੰ ਪ੍ਰੋਫੈਸਰ ਨੇ ਕਿਹਾ ਕਿ ਮੈਨੂੰ ਸ਼ਿਮਲੇ ਘੁਮਾ ਕੇ ਲਿਆ, ਤੇ ਮਤਲਬ ਉਹਦੇ ਤਾਂ ਉਹ ਸਿਨੋਪਸਿਸ ਕਲੀਅਰ ਕਰੂਗਾ ਜਾਂ ਜੌਬ ਦੀ ਕਨਫਰਮੇਸ਼ਨ ਦੇ ਲਈ, ਤੇ ਉਹ ਬੱਚੀ ਮਤਲਬ ਉਹਨੇ ਆਵਾਜ਼ ਉਠਾਈ, ਫਿਰ ਉਹ ਮੇਰੇ ਕੋਲੇ ਆ ਗਈ, ਮੈਂ ਮੇਰੇ ਕੋਲੇ Phd ਲਈ ਉਹਨੇ ਐਨਰੋਲਮੈਂਟ ਕਰਾਈ ਤੇ ਮੈਨੇਜਮੈਂਟ ਨੂੰ ਵੀ ਕਿਹਾ, ਫਿਰ ਮੈਂ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ, ਸੋ ਬੱਚੀ ਬਚ ਗਈ। ਸੋ ਆਵਾਜ਼ ਉਠਾਉਣੀ ਤਾਂ ਚਾਹੀਦੀ ਆ, ਪਰ ਪਤਾ ਇੱਥੇ ਆ ਕੇ ਕੁੜੀਆਂ ਕਮਜ਼ੋਰ ਵੀ ਨੇ ਕਿ ਜੇ ਆਵਾਜ਼ ਉਠਾਉਂਦੀਆਂ ਨੇ ਤੇ ਉਹਨਾਂ ਦਾ ਸਾਥ ਨਹੀਂ ਦਿੱਤਾ ਜਾਂਦਾ। ਸਾਡਾ ਸਮਾਜ ਉਹਨਾਂ ਨੂੰ ਸਰਟੀਫਾਈ ਕਰਨ ਲੱਗ ਜਾਂਦਾ, ਉਹਨਾਂ ਦੀਆਂ ਕੀ ਕਹਿੰਦੇ ਹੁੰਦੇ ਕਰੈਕਟਰਾਈਜੇਸ਼ਨ, ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਜਾਂਦੇ ਵੀ ਇਹ ਆਪ ਹੀ ਹੈ ਨਾ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਜੀ ਜੀ ਔਰਤ ਤੇ ਸਵਾਲ ਖੜੇ ਹੋਣ ਲੱਗ ਜਾਂਦੇ।
ਬਿਲਕੁਲ ਬਿਲਕੁਲ। ਫਿਰ ਔਰਤ ਤੇ ਸਵਾਲ ਖੜੇ ਹੁੰਦੇ ਨੇ।
ਪਰ ਇਹ ਹੈ ਬਹੁਤ ਜ਼ਿਆਦਾ ਕੰਪਨੀਜ਼ ਦੇ ਵਿੱਚ ਵੀ, ਔਰ ਮੈਂ ਇਕੱਲਾ ਕੁੜੀਆਂ ਵੀ ਸੌਖਾ ਤਰੀਕਾ ਲੱਭਦੀਆਂ ਅੱਜ ਕੱਲ੍ਹ। ਇਕੱਲਾ ਇਹ ਨਹੀਂ ਆ ਕਿ ਬੰਦੇ ਹੀ ਸ਼ੋਸ਼ਣ ਕਰਦੇ, ਕੁੜੀਆਂ ਵੀ ਸੌਖਾ ਤਰੀਕਾ ਲੱਭਦੀਆਂ ਨੇ। ਕੀ ਕਹਿੰਦੇ ਹੁੰਦੇ ਆ, ਕਿਤੇ ਛੱਪਣ ਦੇ ਲਈ ਤੁਸੀਂ ਕਿਸੇ ਨਾਲ ਚੰਗੀਆਂ ਗੱਲਾਂ ਕਰ ਲਓ, ਕਿਤੇ ਮਤਲਬ ਥੋੜ੍ਹਾ ਜਿਹਾ ਤੁਸੀਂ ਉਹਨਾਂ ਨੂੰ ਢਿੱਲ ਦੇ ਦਿਓ ਥੋੜ੍ਹੀ ਜਿਹੀ, ਲਾਈਕ ਕਈ ਕੁਛ ਹੈ ਜਿਹੜਾ ਆਲੇ ਦੁਆਲੇ ਤੁਹਾਡੇ।
ਇੱਕ ਤਾਂ ਇਹ ਕੰਪਰੋਮਾਈਜ਼ ਹੋ ਗਿਆ।
ਯਾ ਕੰਪਰੋਮਾਈਜ਼ ਹੋ ਗਿਆ, ਹਾਂਜੀ ਹਾਂਜੀ। ਪਰ ਉੱਥੇ ਇਹ ਮੈਂ ਵੇਖਿਆ, ਤੁਸੀਂ ਜਿੰਨੀਆਂ ਅੱਜ ਕੱਲ੍ਹ ਫਿਲਮਾਂ ਵੇਖ ਲਓ, ਸਾਡੇ ਆਲੇ ਦੁਆਲੇ ਹੋਰ ਵੀ ਥਾਵਾਂ ਦੇ ਉੱਤੇ, ਹਰੇਕ ਥਾਂ ਦੇ ਉੱਤੇ ਇਹ ਵਾਲਾ ਜਿਹੜਾ ਬਹੁਤ ਵੱਧ ਰਿਹਾ, ਜੇ ਇਹਨੂੰ ਤੁਸੀਂ ਵਿਭਚਾਰ ਕਹਿ ਦਿਓ ਜਾਂ ਮੈਨੂੰ ਲੱਗਦਾ ਐਥਿਕਸ ਹੀ ਚੇਂਜ ਹੋ ਰਹੇ ਆ, ਲੋਕਾਂ ਦੀ ਸੋਚ ਹੀ ਬਦਲ ਰਹੀ ਆ ਕਿ ਉਹਨਾਂ ਨੂੰ ਵੀ ਲੱਗਦਾ ਕਿ it's okay.
ਹੂੰ ਹੂੰ
ਜਿੰਨੀਆਂ ਤੁਸੀਂ ਵੇਖ ਲਓ ਪੜ੍ਹੀਆਂ ਲਿਖੀਆਂ ਬੱਚੀਆਂ ਨੇ ਜਾਂ ਹੋਰ ਥਾਵਾਂ 'ਤੇ ਪੜ੍ਹ ਰਹੀਆਂ ਨੇ, ਸੋ ਉਹਨਾਂ ਲਈ ਉਹ ਉਸ ਤਰ੍ਹਾਂ ਦੀ ਬੰਦੇਜ ਨਹੀਂ ਰਹੀ ਜਿਵੇਂ ਅਸੀਂ ਕਹਿੰਦੇ ਹੁੰਦੇ ਸੀ ਕਿ ਸਾਡੇ ਮਾਂ ਪਿਓ ਨੇ ਇੱਕੋ ਗੱਲ ਕਹੀ ਹੁੰਦੀ ਸੀ ਕਿ ਹਾਂਜੀ ਬੇਟਾ, ਮਤਲਬ ਪਿਓ ਦੀ ਪੱਗ ਜਾਂ ਭਰਾ ਦੀ, ਹੈ ਨਾ, ਉਹ ਸਾਰਾ।
ਜੀ ਜੀ ਜੀ।
ਤਾਂ ਉਹ ਉਹ ਮੈਨੂੰ ਲੱਗਦਾ ਤੁਹਾਡੇ ਅੰਦਰ ਇਨਬਿਲਟ ਵੀ ਕੁਝ ਐਥਿਕਸ ਹੁੰਦੇ ਆ।
ਜਿਹੜੀ ਤੁਸੀਂ Phd ਵੀ ਥੀਸਿਸ ਜਾਂ ਕੁੜੀ ਦਾ ਅਹ, ਪਾਇਆ ਜਾਂਦਾ, ਉੱਥੇ ਦਬਾਅ ਪਾਇਆ ਜਾਂਦਾ ਹੈਗਾ ਨਾ, ਤੇ ਜਿਵੇਂ ਤੁਸੀਂ ਇੱਕ ਐਗਜ਼ਾਮਪਲ ਦਿੱਤੀ ਹੈਗੀ ਹੈ, ਤੇ ਮਤਲਬ ਇੱਕ ਜਿਹੜਾ ਰੀਡਰ ਹੈ ਜਿਹੜਾ Phd ਕਰਵਾਉਂਦਾ ਹੈ ਨਾ, ਮਤਲਬ ਉੱਥੇ ਦੇ ਆਪਾਂ ਦੇਖਦੇ ਨੇ ਕਿ ਇੱਕ ਗੁਰੂ ਵਾਲਾ ਰਿਸ਼ਤਾ ਹੈਗਾ,
ਹੂੰ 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 ਹੈ ਨੇ ਗੁਰੂ, ਮੇਰੇ ਗੁਰੂ ਗੁਰੂ ਹੀ ਨੇ। ਮੈਂ ਡਾਕਟਰ ਦੇਵੇਸ਼ਰ, ਡਾਕਟਰ ਸੁਖਦੇਵ ਨੇ, ਮੇਰੇ ਨਾਲ ਕਦੇ ਉਹ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ।
ਹੂੰ ਹੂੰ
ਅਸੀਂ ਤਾਂ ਬਹੁਤ, ਮੈਂ ਆਪਣੀ ਹਰ ਸਮੱਸਿਆ ਦਾ, ਈਵਨ ਹੁਣ ਵੀ ਕੋਈ ਸਵਾਲ ਹੋਵੇ ਤਾਂ ਮੈਂ ਪੁੱਛ ਲੈਂਦੀ, ਕੋਈ ਪੇਪਰ ਲਿਖਣਾ ਤਾਂ ਮੈਂ ਪੁੱਛ ਲੈਂਦੀ ਹਾਂ।
ਹੂੰ
ਤਾਂ ਪਤਾ ਨਹੀਂ, ਜਾਂ ਤਾਂ ਮੈਨੂੰ ਲੱਗਦਾ ਆਪਣੇ 'ਤੇ ਵੀ ਡਿਪੈਂਡ ਕਰਦਾ, ਜਾਂ ਕੁਝ ਕਈਆਂ ਨੂੰ ਤਰੀਕੇ ਇਹੋ ਜਿਹੇ ਆਉਂਦੇ ਆ।
ਹੂੰ
ਮਤਲਬ ਬੜੀਆਂ ਥਾਵਾਂ 'ਤੇ ਮੈਂ ਸੁਣਿਆ ਵੇਖਿਆ ਵੀ ਆ, ਕਿਉਂਕਿ ਅਸੀਂ ਤਾਂ ਹਾਇਰ ਐਜੂਕੇਸ਼ਨ ਦੇ ਵਿੱਚ ਕੰਮ ਕੀਤਾ ਆ।
ਹੂੰ ਹੂੰ
ਸੋ ਇਹ ਤਾਂ ਸ਼ੋਸ਼ਣ ਤਾਂ ਹੁੰਦਾ ਆ, ਫਿਰ ਦਫ਼ਤਰਾਂ ਦੇ ਵਿੱਚ ਵੀ ਹੁੰਦਾ, ਫਿਰ ਘਰਾਂ ਦੇ ਵਿੱਚ ਵੀ ਕਈ ਥਾਵਾਂ 'ਤੇ ਹੁੰਦਾ ਹੈ ਨਾ।
ਹੂੰ
ਜੇ ਵਿਡੋ ਆ ਤਾਂ ਉਹਦਾ ਉਹਨੂੰ ਸਰਟੀਫਾਈ ਕਰਨ ਲੱਗ ਜਾਂਦੇ। ਅਸੀਂ ਅਸੀਂ ਜਿਹੜੇ ਪੰਜਾਬੀ ਆ ਨਾ, ਖਾਸ ਕਰਕੇ ਇੱਥੇ ਜੱਜਮੈਂਟਲ ਬਹੁਤ ਆ। ਅਸੀਂ ਦੂਜੇ ਨੂੰ ਜੱਜ ਕਰਨ ਬੈਠ ਜਾਂਦੇ ਆ ਉਹਦੇ ਕਿਸੇ ਇੱਕ ਗੱਲ ਤੋਂ, ਕਿਸੇ ਇੱਕ ਉਹਦੇ ਤੋਂ, ਕਿ ਉਹਦੇ ਇੱਕ ਵਿਹਾਰ ਤੋਂ, ਟੋਟੈਲਿਟੀ 'ਚ ਚੀਜ਼ਾਂ ਨੂੰ ਨਹੀਂ ਵੇਖਦੇ।
ਹੂੰ
ਸੋ ਇਹ ਪਤਾ ਨਹੀਂ ਹੁਣ ਇਹਦੇ ਇਹਨਾਂ ਦੇ ਹੱਲ ਕੀ ਨੇ, ਸੋਲਿਊਸ਼ਨਸ ਕੀ ਨੇ। ਸੋ
ਹੂੰ ਪਰ ਫਰਕ ਪਿਆ ਪਹਿਲੇ ਦੇ ਮੁਕਾਬਲੇ ਹੁਣ ਵਾਲੇ ਸਮੇਂ 'ਚ? ਜਿੱਦਾਂ ਕੁੜ ਪਹਿਲਾਂ ਤੇ ਉਹ ਉਹ ਘਰੋਂ ਉਹ ਕੁੜੀ ਦੀ ਆਵਾਜ਼ ਨਹੀਂ ਬਾਹਰ ਨਿਕਲਦੀ ਸੀ ਜਾਂ ਔਰਤ ਦੀ ਆਵਾਜ਼ ਨਹੀਂ ਬਾਹਰ ਨਿਕਲਦੀ ਸੀ।
ਹਾਂਜੀ, ਨਹੀਂ, ਪਰ ਹੁਣ ਤਾਂ ਬੱਚੀਆਂ ਬੋਲਡ ਨੇ, ਪੜ੍ਹਦੀਆਂ ਨੇ, ਲਿਖਦੀਆਂ ਨੇ, ਇਕੱਲੀਆਂ ਦੇਖੋ ਵਿਦੇਸ਼ਾਂ 'ਚ ਜਾਂਦੀਆਂ ਨੇ, ਉੱਥੇ ਆਪਣੇ ਆਪ ਨੂੰ ਸੁਰੱਖਿਅਤ ਵੀ ਰੱਖਦੀਆਂ ਨੇ, ਹੈ ਨਾ। ਕੁਝ ਕੁ ਹੋ ਸਕਦਾ ਉਹ ਹੋਣ, ਪਰ ਮੈਂ ਜਿੰਨਾ ਕੁ ਹੁਣ ਮੈਂ ਪਿੱਛੇ ਜਾ ਕੇ ਆਈ ਹਾਂ ਯੂਰਪ ਅਤੇ ਕੈਨੇਡਾ, ਕਾਫੀ ਲੋਕਾਂ ਨੂੰ ਮਿਲੀ ਹਾਂ, ਲੋਕਾਂ ਨੂੰ ਜਾਣਿਆ, ਸਮਝਣ ਦੀ ਕੋਸ਼ਿਸ਼ ਕੀਤੀ ਆ। ਉੱਥੇ ਸਾਰਾ ਕੁਛ ਉਵੇਂ ਨਹੀਂ ਆ ਜਿੰਨਾ ਕਿ ਇੱਥੇ ਆਪਾਂ ਨੂੰ ਕਹਿ ਦਿੰਦੇ ਜੀ ਕੁੜੀਆਂ ਨੂੰ ਸੰਭਾਲ ਲਓ, ਕੁੜੀਆਂ ਨੂੰ ਇਹ ਕਰ ਲਓ। ਕੁੜੀਆਂ ਕੰਮ ਕਰਦੀਆਂ ਨੇ, ਹੈ ਨਾ।
ਹੂੰ
ਅਤੇ ਆ ਕੱਲ੍ਹ ਇੱਕ ਫੇਸਬੁੱਕ 'ਤੇ ਮੈਂ ਦੇਖ ਰਹੀ ਸੀ, ਕਿਸੇ ਨੇ ਬੱਚੀ ਨੇ ਪਾਇਆ ਹੋਇਆ ਸੀ ਕਿ ਮੈਨੂੰ ਘੱਟ ਪੈਸੇ ਦਿੰਦਾ ਆ, ਪੰਜਾਬੀ ਬੰਦਾ ਆ, ਉਹਦੇ ਮੈਂ ਉਹਦੇ ਕੰਮ ਕਰਦੀ ਹਾਂ ਰੈਸਟੋਰੈਂਟ 'ਚ, ਉਹ ਮੈਨੂੰ ਪੈਸੇ ਵੀ ਘੱਟ ਦਿੰਦਾ ਆ ਅਤੇ ਦਿੰਦਾ ਵੀ ਕਿਸ਼ਤਾਂ ਦੇ ਵਿੱਚ ਆ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਹੈਗਾ ਅਬਿਊਜ਼ ਕਰਨਾ ਬੱਚੀਆਂ ਨੂੰ ਕਰਨਾ, ਉਹ ਤਾਂ ਮੈਨੂੰ ਲੱਗਦਾ ਸਾਡੇ ਕਿਰਦਾਰਾਂ ਦੇ ਉੱਤੇ ਹੀ ਆ ਨਾ।
ਉਹ ਤਾਂ ਮੈਲੀ ਅੱਖ ਤੇ ਹਰ ਜਗ੍ਹਾ ਹੋਊਗੀ ਨਾ, ਚਾਹੇ ਉਹ ਪੰਜਾਬ ਆ ਚਾਹੇ ਕਨੇ- ਕੈਨੇਡਾ ਜੇ ਨਾ, ਉਹ ਮੈਲੀ ਅੱਖ।
ਹਾਂਜੀ ਹਾਂਜੀ, ਹਾਂ ਹਾਂ ਹਾਂ। ਪਰ ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਮੇਰਾ ਬੱਚਾ ਵੀ ਤਾਂ ਕੱਲ੍ਹ ਨੂੰ ਬਾਹਰ ਜਾਂਦਾ ਆ, ਮੇਰੀ ਵੀ ਤਾਂ ਧੀ ਆ ਜਾਂ ਮੇਰੀ ਭੈਣ ਆ।
ਹੂੰ
ਮਤਲਬ ਉਹੋ ਹੀ ਰਹਿ ਗਿਆ ਅੱਗੇ ਪਿੰਡ ਦੀ ਧੀ ਭੈਣ ਸਭ ਦੀ ਹੁੰਦੀ।
ਨਹੀਂ, ਧੀ ਭੈਣ ਤੈਨੂੰ ਘਰ ਤੱਕ ਸੀਮਤ ਰਹਿ ਗਈ ਨਾ ਜੀ।
ਹਾਂ, ਪਰ ਨਹੀਂ ਹੋਣਾ ਚਾਹੀਦਾ। ਅਸੀਂ ਪੰਜਾਬੀ ਹਾਂ, ਸਾਡੇ ਕਿਰਦਾਰ ਵੱਖਰੇ ਸੀ ਅਤੇ ਉਵੇਂ ਹੀ ਰਹਿਣੇ ਚਾਹੀਦੇ, ਤਾਂ ਹੀ ਤਾਂ ਸਾਡੀ ਪਹਿਚਾਣ ਆ, ਨਹੀਂ ਤਾਂ ਫਿਰ ਸਾਨੂੰ ਕੌਣ ਪੁੱਛਦਾ ਵੀ ਤੁਸੀਂ ਦੂਜਿਆਂ ਨਾਲ ਵੱਖਰੇ ਕਿਉਂ ਹੋ? ਪੰਜਾਬੀਅਤ ਤੁਹਾਡੇ ਅੰਦਰ ਆ। ਅਸੀਂ ਮਦਦਗਾਰ ਹੁੰਦੇ ਹਾਂ, ਅਸੀਂ ਕਿਰਤ ਕਰਦੇ ਹਾਂ, ਅਸੀਂ ਲੰਗਰ ਛਕਾਉਂਦੇ ਹਾਂ, ਹੈ ਨਾ, ਹੈਲਪਫੁਲ ਹੁੰਦੇ ਹਾਂ ਦੂਜਿਆਂ ਦੇ।
ਹੂੰ
ਤਾਂ ਹੁਣ ਨਹੀਂ ਆ ਉੱਦਾਂ, ਮਤਲਬ ਇਹ ਇਸ ਕਿਰਦਾਰਾਂ 'ਚ ਹੁਣ ਤਾਂ ਤੁਸੀਂ ਭਾਵੇਂ ਉਹ ਰਾਜਨੀਤੀ ਲੈ ਲਓ, ਭਾਵੇਂ ਉਹ ਤੁਸੀਂ ਧਰਮ ਲੈ ਲਓ, ਹਰ ਥਾਂ ਦੇ ਉੱਤੇ ਲੋਕ ਪੋਲੀਟਿਕਸ ਸ਼ਾਮਲ ਹੋ ਗਈ ਆ, ਕਿੱਥੇ ਤੁਸੀਂ ਕਿਹਦੇ ਤੇ ਇਤਬਾਰ ਕਰੋਗੇ? ਸੋ ਹੁਣ ਹਾਲਾਤ ਖਰਾਬ ਹੋ ਗਏ।
ਪਰ ਜਿਹੜਾ ਤੁਸੀਂ ਜ਼ਿਕਰ ਕੀਤਾ ਕੈਨੇਡਾ 'ਚ ਤਾਂ ਬਹੁਤ ਸਾਰੀਆਂ ਐਗਜ਼ਾਮਪਲਾਂ ਆਉਂਦੀਆਂ ਨੇ ਕਿ ਜਿਵੇਂ ਵੀ ਕੁੜੀਆਂ ਨੂੰ ਨਾ ਭੇਜੋ ਬਾਹਰ, ਕੁੜੀਆਂ ਦੀ ਬਹੁਤ ਜ਼ਿਆਦਾ ਮਿਸਯੂਜ਼ ਹੋ ਰਹੀਆਂ ਨੇ, ਕੁੜੀਆਂ ਸਾਡੀਆਂ ਗਲਤ ਰਾਹਾਂ ਤੇ ਤੁਰ ਪਣ ਤੁਰਨ ਵਾਸਤੇ ਮਜਬੂਰ ਹੋ ਗਈਆਂ ਨੇ, ਕਿਉਂਕਿ ਇੱਥੋਂ ਕਰਜ਼ਾ ਚੁੱਕ ਕੇ ਲੈ ਕੇ ਗਈਆਂ ਹੁੰਦੀਆਂ ਨੇ, ਇੱਥੇ ਮਾਪੇ ਵੇਖਦੇ ਨੇ ਕਿ ਡਾਲਰ ਆਏ ਕਿ ਨਹੀਂ ਆਏ ਹੈਗੇ ਨੇ, ਉਹ ਕਹਿੰਦੇ ਸਮਝੌਤੇ ਕਰਨੇ ਪੈ ਰਹੇ ਨੇ ਉੱਥੇ ਜੀ।
ਹੂੰ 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 ਹਾਂ, ਨਹੀਂ, ਇੰਨੇ ਵੀ ਨਹੀਂ ਆ, ਇਸ ਤਰ੍ਹਾਂ ਇੰਨੀ ਪੱਧਰ ਤੇ ਨਹੀਂ ਆ, ਕੁਝ ਹੋ ਸਕਦਾ ਕਿਉਂਕਿ ਉਹ ਬੱਚੀਆਂ ਜਦੋਂ ਇੱਥੋਂ ਜਾਂਦੀਆਂ ਨਾ।
ਨਹੀਂ, ਸਾਰੀਆਂ ਤੇ ਨਹੀਂ ਹੋ ਸਕਦੇ ਨੇ,
ਹਾਂਜੀ ਹਾਂਜੀ, ਤਾਂ ਉਹਨਾਂ ਦੇ ਖਰਚੇ ਬਹੁਤ ਆ। ਮਤਲਬ ਜੇ ਮੈਂ ਤੁਹਾਨੂੰ ਕਹਾਂ ਕਿ ਇੱਕ ਇੱਥੋਂ ਤੋਂ ਚਲਾ ਗਿਆ ਬੱਚਾ, ਉਹਨੇ ਰਹਿਣਾ, ਉਹਨੇ ਆਪਣੇ ਕਿਰਾਇਆ ਵੀ ਦੇਣਾ, ਭਾਵੇਂ ਦੋ ਬੱਚੀਆਂ ਰਹਿਣ, ਤਿੰਨ ਰਹਿਣ, ਕਮਰਾ ਸ਼ੇਅਰ ਕਰਨ, ਕਿਸੇ ਬੇਸਮੈਂਟ 'ਚ ਰਹਿਣ, ਹੈ ਨਾ। ਉਹ ਤੋਂ ਬਾਅਦ ਫਿਰ ਉਹਦੇ ਖਰਚੇ ਆ, ਉਹਦੇ ਕੱਪੜੇ ਵੀ ਆ, ਜਿਸ ਥਾਂ 'ਤੇ ਉਹਨੇ ਜਾਣਾ ਉਹਨੂੰ ਉਹਦੇ ਮੁਤਾਬਕ ਕੱਪੜੇ ਵੀ ਚਾਹੀਦੇ, ਪੜ੍ਹਨਾ ਵੀ ਆ, ਫਿਰ ਉਹਨੇ ਜੋਬ ਵੀ ਕਰਨੀ ਆ। ਤਾਂ ਉਹ ਉਹਦੇ ਉੱਤੇ ਇੰਨਾ ਪ੍ਰੈਸ਼ਰ, ਉਹ ਕੁੜੀ ਜਿਹੜੀ ਇੱਥੋਂ ਦਸਵੀਂ ਬਾਰ੍ਹਵੀਂ ਕਰਕੇ ਇੱਕ ਮਾਂ ਪਿਓ ਦੀ ਲਾਡਲੀ ਰਹੀ ਆ ਅਤੇ ਉਹ ਇੱਕਦਮ ਬਾਹਰ ਇੰਨੇ ਹਾਲਾਤਾਂ ਦੇ ਵਿੱਚ ਅਸੀਂ ਉਹਨੂੰ ਭੇਜ ਦਿੱਤਾ, ਅਤੇ ਉਹਦੇ ਲਈ ਵੀ ਤਾਂ ਔਖਾ ਹੈਗਾ ਨਾ, ਪਰ ਉਹ ਕਰ ਰਹੀਆਂ ਸਟਰਗਲ।
ਪਰ ਪ੍ਰਵਾਸ ਦੇ ਦੁੱਖੜੇ ਤੇ ਬਹੁਤ ਜ਼ਿਆਦਾ ਨਾ ਜੀ ਇੱਧਰਲੇ ਦੁੱਖੜਿਆਂ ਨਾਲੋਂ ਜੀ।
ਹਾਂਜੀ, ਪ੍ਰਵਾਸ ਦੇ ਤਾਂ ਨਹੀਂ, ਪਰ ਉਹ ਲੋਕ ਹੁਣ ਮਜ਼ੇ ਕਰਦੇ ਆ, they are happy, ਖੁਸ਼ ਹੁੰਦੇ ਆ।
ਜੀ
ਮੈਂ ਜਿੰਨਾ ਕੁ ਨੂੰ ਜਿੰਨਾ ਦੇ ਘਰੇ ਮੈਂ, ਜਿਹੜੇ ਸਾਡੇ ਫੈਮਿਲੀ ਫਰੈਂਡਸ ਸੀਗੇ, ਵਧੀਆ ਕਮਾਉਂਦੇ ਆ, ਵਧੀਆ ਖਾਂਦੇ ਆ, ਹੈਲਪਫੁਲ ਨੇ। ਲਾਈਕ ਜਿੱਦਾਂ ਵੈਨਕੂਵਰ ਨੇ ਮੇਰੇ ਮਾਸੀ ਜੀ ਨੇ, ਬ੍ਰਦਰ ਕਜ਼ਨ, ਅਤੇ ਉਹਨਾਂ ਨੇ ਘਰ ਦੇ ਵਿੱਚ ਇੱਦਾਂ ਹੀ ਇੱਕ ਪੰਜਾਬੀ ਕੁੜੀ ਆ, ਉਹਨੂੰ ਮਤਲਬ ਦਿੱਤਾ ਹੋਇਆ ਠਾਰ, ਜਿਵੇਂ ਨੌਨ ਹੁੰਦੀ ਆ ਤਾਂ ਉਹਨੂੰ ਫਰੀ ਕਮਰਾ ਦੇ ਦਿੱਤਾ ਬੱਚੇ ਨੂੰ, ਖਾਣਾ ਵੀ ਉੱਥੇ ਖਾਂਦੀ ਵੀ ਬੇਟਾ ਜਦ ਤੱਕ ਤੂੰ ਆਪਣੇ ਸਿਰ ਬਸਿਰ ਨਹੀਂ ਹੁੰਦੀ। ਸੋ ਇੱਦਾਂ ਦੇ ਵੀ ਹੋਣੇ ਚਾਹੀਦੇ ਆ ਲੋਕ।
ਨਹੀਂ, ਇੱਦਾਂ ਦੇ ਬਹੁਤ ਸਾਰੀਆਂ ਫੈਮਲੀਆਂ ਨਾ ਜਿਹੜੀਆਂ ਹੈਲਪ ਨਾ, ਹਾਂ ਇੱਕਾ ਦੁੱਕਾ ਹੋ ਸਕਦੀਆਂ, ਪਰ ਉਹ ਉਹ ਕਹਿੰਦਾ ਵੀ ਕਹਿੰਦੇ ਲਿਬੜੀ ਹੋਈ ਮੱਝ ਪੂਛ ਸਾਰਿਆਂ ਨੂੰ ਲਬੇੜ ਦਿੰਦੀ ਹੈਗੀ ਨਾ ਜੀ।
ਹਾਂਜੀ, ਜਿਹੜੀਆਂ ਹੈਲਪਫੁਲ ਹੁੰਦੀਆਂ ਨੇ। ਹਾਂਜੀ ਹਾਂਜੀ, ਹਾਂ ਹਾਂ, <laughs> ਸਾਰਿਆਂ ਨੂੰ, ਹਾਂਜੀ ਹਾਂਜੀ ਹਾਂਜੀ। ਮਤਲਬ ਜੇ ਮਾੜੇ ਨੇ ਤੇ ਚੰਗੇ ਨੇ, ਦੋਵੇਂ ਬਰਾਬਰ ਪੈਰਲਲ ਤਾਂ ਹੈਗੇ ਹੀ ਆ, ਪਰ ਇੰਨਾ ਵੀ ਅਜੇ ਉਹ ਕੋਈ ਇੱਦਾਂ ਨਹੀਂ ਹੈਗਾ, ਪਰ ਉਹਨਾਂ ਨੂੰ ਸਟਰਗਲ ਵੀ ਕਰਨੀ ਪੈਂਦੀ ਹੈ, ਇੰਡੀਪੈਂਡੈਂਟ ਵੀ ਹੋ ਗਈਆਂ ਨਾ ਬੱਚੀਆਂ।
ਅੱਛਾ, ਤੇ ਬਾਕੀ ਫੀਲਡ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਔਰਤ ਦੀ, ਘਰ ਤੋਂ ਲੈ ਕੇ ਦਫ਼ਤਰਾਂ ਤੱਕ ਜਾਂ ਪਿੰਡ ਤੋਂ ਲੈ ਕੇ ਤੇ ਪੋਲਿਟਿਕਸ ਤੱਕ, ਕਿਤੇ ਨਾ ਕਿਤੇ ਸਮਝੌਤੇ ਜਾਂ ਹੋਆ, ਅਗਰ ਸਾਹਿਤਕ ਸਰਗਰਮੀਆਂ ਦੀ ਗੱਲ ਕਰਦੇ ਹਾਂ ਕਿ ਉੱਥੇ ਵੀ ਇਹ ਜਿਹੇ ਹਾਲਾਤ ਨੇ?
ਹੂੰ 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 ਹੂੰ। <laughs> ਬੜਾ ਔਖਾ ਸਵਾਲ ਆ। ਅਮ, ਹੈ, ਹਾਂਜੀ, ਹੈ ਆ।
ਹੈ
ਉਹੀ ਹੁੰਦਾ ਨਾ ਨਜ਼ਰ ਕਿ ਕਿਸੇ ਦੀ ਲਿਖ ਦੋ। ਲਾਈਕ ਮੈਂ ਤੇ ਦੇਖਿਆ ਵਾ ਕਈ ਥਾਵਾਂ ਦੇ ਉੱਤੇ, ਸਾਹਮਣੇ ਵੀ ਵੇਖਿਆ, ਅਜੇ ਕਿਸੇ ਦੀ ਇੱਕ ਕਿਤਾਬ ਆਈ ਹੁੰਦੀ ਹੈ ਅਤੇ ਉਹਨੂੰ ਇਨਾਮ ਮਿਲ ਜਾਂਦਾ, ਉਹਦੇ ਬਾਰੇ ਬਹੁਤ ਸਾਰੀ ਪ੍ਰਮੋਸ਼ਨਸ ਹੁੰਦੀਆਂ ਨੇ। ਫਿਰ ਕੁਛ ਵਰਬਲੀ ਤੁਸੀਂ ਕਿਸੇ ਦੀਆਂ ਪ੍ਰੇਜ਼ਿਸ ਕਰੀ ਜਾਓ ਅਤੇ ਫਿਰ ਉਹ ਵੀ ਤੁਹਾਨੂੰ ਫੇਵਰਿਜ਼ਮ ਮਿਲ ਜਾਂਦਾ, ਜਾਂ ਨੇੜਤਾ ਦੇ ਫਾਇਦੇ ਤਾਂ ਹੁੰਦੇ ਹੀ ਨੇ, ਲੋਕ ਲੈਂਦੇ ਹੀ ਨੇ।
ਹੂੰ ਮਤਲਬ ਮਤਲਬ ਜੇ ਅੱਜ ਕੱਲ੍ਹ ਜਿਵੇਂ ਜ਼ਿਕਰ ਕੀਤਾ, ਪਹਿਲਾਂ ਵੀ ਕਿਸੇ ਨਾਲ ਮੈਂ ਗੱਲ ਕੀਤੀ ਸੀ ਕਿ ਉਹਦੀ ਲਿਖਤ ਕਿੰਨੀ ਪ੍ਰਭਾਵਸ਼ਾਲੀ ਹੈ, ਲੇਕਿਨ ਉਸ ਲਿਖਤ ਦੇ ਨਾਲ ਜੇ ਨਾਲ ਫੋਟੋ ਲੱਗ ਜਾਂਦੀ ਹੈ ਤੇ ਥੱਲੇ ਕਮੈਂਟ ਇਹੀ ਆਉਂਦੇ ਨੇ, ਕਮਾਲ ਹੋ ਗਈ, ਵਾਹ ਵਾਹ, ਨਜ਼ਾਰਾ ਆ ਗਿਆ, ਬਹੁਤ ਖੂਬਸੂਰਤ ਨਜ਼ਮ।
ਹਾਂ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਪਰ ਇਹ ਫਿਰ ਸਾਡੀ ਮੈਂਟੈਲਿਟੀ ਹੈ ਨਾ, ਉਹਦੇ ਕਰਕੇ ਫਿਰ ਲਿਟਰੇਚਰ ਵੀ ਕਿੰਨਾ ਕੁ ਅਗਾਂਹ ਤੁਰਦਾ ਹੈ ਨਾ। ਹੁਣ ਮੈਂ ਤੁਹਾਨੂੰ, ਤੁਸੀਂ ਜਿਹੜੀ ਬਲੀਡਿੰਗ ਵੂਮਨ ਦੀ ਗੱਲ ਕਰ ਰਹੇ ਹੋ, ਮੈਂ ਪੁੱਛ ਰਹੀ ਸੀ ਲੋਕ ਗੀਤ ਵਾਲਿਆਂ ਨੂੰ ਕਿ ਮੈਨੂੰ ਕੁਝ ਕਿਤਾਬਾਂ ਦੇ ਦਿਓ, ਤੇ ਉਹ ਕਹਿੰਦੇ ਮੁੱਕ ਗਈਆਂ ਜਿੰਨੀਆਂ ਛਪੀਆਂ ਸੀ।
ਜੀ।
ਤੇ ਮੈਨੂੰ ਨਹੀਂ ਪਤਾ ਇਹ ਕਿਤਾਬ ਅਮਰੀਕਾ ਪਹੁੰਚੀ, ਉੱਥੇ ਡਾਕਟਰ ਕੁਲਵਿੰਦਰ ਬਾਠ ਨੇ ਇਹਦੇ ਬਾਰੇ ਪੇਪਰ ਲਿਖ ਕੇ ਉਹ ਕੀਤਾ, ਤੇ ਆ ਕੱਲ੍ਹ ਪਰਸੋਂ ਨਿਊਜ਼ ਵੀ ਲੱਗੀ ਹੋਈ ਸੀਗੀ।
ਜੀ। ਹੂੰ
ਸੋ ਮਤਲਬ ਔਰ ਇੱਥੇ ਪੰਜਾਬ ਦੇ ਵਿੱਚ ਉਹ ਕਿਤਾਬ ਹੋਊਗੀ ਕੁਛ ਪੰਜਾਂ ਸੱਤਾਂ ਜਾਣਿਆਂ ਕੋਲੇ ਵੀ, ਤੇ ਉਹ ਕੋਈ ਗੱਲ ਨਹੀਂ ਹੋਈ ਉਹਦੇ ਬਾਰੇ। ਔਰ ਇੰਨੀ ਸੈਂਸੇਸ਼ਨਲ ਕਿਤਾਬ ਆ, ਜੇ ਆਪਾਂ ਪੰਜਾਬੀ ਦੇ ਵਿੱਚ ਅਜੇ ਇਹੋ ਜਿਹੀ ਕਿਤਾਬ ਲਿਖੀ ਨਹੀਂ ਗਈ।
ਹੂੰ ਹੂੰ।
ਤਾਂ ਮੇ ਵੀ ਮੈਨੂੰ ਉੱਦਾਂ ਦੀਆਂ ਗੱਲਾਂ ਜਾਂ ਨਹੀਂ ਕਰਨੀਆਂ ਆਉਂਦੀਆਂ, ਜਾਂ ਮੈਂ ਓਨੀ ਸੋਸ਼ਲ ਨਹੀਂ ਆ, ਜਾਂ ਮੈਂ ਲੋਕਾਂ ਨੂੰ ਮਿਲਦੀ ਗਿਲਦੀ ਘੱਟ ਆ।